ਤੀਰ ਖਾਂਦਾ ਜਾ ਰਿਹਾ ਹੈ। ਇਸ ਕਰਕੇ ਵੱਡੀ ਫੌਜ ਚੜ੍ਹ ਕਰਕੇ ਤਾਂ ਆਈ, ਪਰ ਗੁਰੂ ਦੇ ਪ੍ਰਤਾਪ ਅੱਗੇ ਕਿਹੜਾ ਟਿਕ ਸਕਿਆ ਹੈ। ਇਸ ਕਰਕੇ ਗੁਰੂ ਕਲਗੀਧਰ ਸਾਹਿਬ ਨੇ ਜਦੋਂ ਐਨ ਬੀਰ ਰਸ ਦੇ ਵਿੱਚ ਆ ਕਰਕੇ ਤੀਰ ਛੱਡਣੇ ਸ਼ੁਰੂ ਕਰ ਦਿੱਤੇ ਨੇ, ਕਹਿੰਦੇ ਸੈਂਕੜਿਆਂ ਦੇ ਸੈਂਕੜੇ ਤੀਰ ਇਉਂ ਵਗਾ ਸੁੱਟੇ ਨੇ ਤੇ ਸਤਿਗੁਰੂ ਪਾਤਸ਼ਾਹ ਜੀ ਦਾ ਇੱਕ ਛੱਡਿਆ ਤੀਰ ਕਈ ਚਾਰ ਪੰਜ ਸੱਤ ਵਿੱਚ ਨਿਕਲ ਜਾਂਦਾ ਸੀ। ਕਹਿੰਦੇ ਇਸ ਤਰੀਕੇ ਨਾਲ ਕਹਿੰਦੇ ਇਹ ਤੀਰਾਂ ਨੂੰ ਖਾ ਕਰਕੇ ਲਗਾਤਾਰ ਧਰਤੀ ਤੇ ਡਿੱਗੇ ਜਾ ਰਹੇ ਹਨ। ਜੰਗ ਮੈਦਾਨ ਦੇ ਵਿੱਚ ਕਹਿੰਦੇ ਇਸ ਤਰੀਕੇ ਨਾਲ ਸਤਿਗੁਰੂ ਪਾਤਸ਼ਾਹ ਇਹਨਾਂ ਨੂੰ ਸੁੱਟੀ ਜਾ ਰਹੇ ਨੇ ਮਾਰ ਮਾਰ ਬਾਣ। ਕਹਿੰਦੇ ਕਿਸੇ ਨੂੰ ਭੱਜਣ ਨੂੰ ਰਾਹ ਤੱਕ ਨਹੀਂ ਮਿਲ ਰਿਹਾ। ਹੁਣ ਮਨ ਦੇ ਵਿੱਚ ਵੱਡਾ ਰੋਹ ਧਾਰਨ ਕਰ ਲਿਆ ਹੈ। ਪ੍ਰਹਾਰ ਬ੍ਰਿੰਦ ਥਾਨ ਕੋ ਸਮੂਹ ਵੀਰ ਮਾਰਿਓ। ਤੇ ਵੱਡੇ ਵੱਡੇ ਵੀਰ ਜਿਹੜੇ ਜਥਿਆਂ ਨੂੰ ਲੈ ਕਰਕੇ ਆਏ ਸਨ, ਕਹਿੰਦੇ ਸਤਿਗੁਰੂ ਦੀ ਬਾਣਾਂ ਦੀ ਸਾਰੇ ਦੇ ਸਾਰੇ ਭੇਟ ਚੜ੍ਹ ਗਏ ਨੇ, ਸਾਰੇ ਮਾਰੇ ਗਏ ਹਨ। ਪਰੇ ਤੁਰੰਗ ਸੈਂਕਰੇ ਸਹੂਰ ਹੇਠ ਉੱਪਰੇ। ਕਹਿੰਦੇ ਸੌਆਂ ਦੀਆਂ ਗਿਣਤੀਆਂ ਦੇ ਵਿੱਚ ਹੀ ਘੋੜੇ ਤੇ ਵੱਡੇ ਵੱਡੇ ਵੀਰ ਹੇਠ ਸਪੂਤਾਂ ਦੇ ਡਿੱਗੇ ਪਏ ਹਨ। ਭਈ ਸੋ ਰਥ ਭਈ ਸੋ ਲੋਥ ਬੋਥ ਨਾ ਬੰਦੂਕ ਬ੍ਰਿੰਦ ਵਾਜਿਆ। ਕਹਿੰਦੇ ਇੰਨੇ ਨੂੰ ਖਾਲਸਾ ਵੀ ਆਪਣੇ ਆਪ ਨੂੰ ਸੰਭਾਲ, ਤੇ ਇਸ ਕਰਕੇ ਸਾਰੀ ਫੌਜ ਸਿਰ ਤੇ ਚੜ੍ਹ ਆਈ ਸੀ। ਤੇ ਕਵੀ ਜੀ ਕਹਿੰਦੇ ਇੱਕ ਪੈਰ ਵੀ ਗੁਰੂ ਕੇ ਖਾਲਸੇ ਨੇ ਪਛਾਂ ਨਹੀਂ ਕੀਤਾ ਹੈ। ਹਜ਼ਾਰ ਹੂੰ ਪ੍ਰਹਾਰ ਕੈ ਫਿਰੇ ਸੋ ਮੋਰ ਚਾਣ ਮੈਂ। ਕਹਿੰਦੇ ਹਜ਼ਾਰਾਂ ਨੂੰ ਹੀ ਸਤਿਗੁਰੂ ਪਾਤਸ਼ਾਹ ਜੀ ਦੇ ਖਾਲਸੇ ਨੇ ਮਾਰ ਸੁੱਟਿਆ ਹਜ਼ਾਰਾਂ ਦੀ ਗਿਣਤੀ ਵਿੱਚ। ਕਹਿੰਦੇ ਪਹਾੜੀਆਂ ਦੀ ਤੇ ਵਜ਼ੀਰ ਖਾਨ ਦੀ ਜਿਹੜੀ ਫੌਜ ਹੈ ਵੱਡੀ, ਇਹਦਾ ਨੁਕਸਾਨ ਕਰ ਦਿੱਤਾ ਹੈ। ਪ੍ਰਹਾਰੀਏ ਪ੍ਰਬੱਧ ਹਾਰ ਨਾ ਰਹੇ ਗੁਮਾਨ ਮੈਂ। ਇਸ ਕਰਕੇ ਕਹਿੰਦੇ ਇਹੋ ਜਿਹਾ ਪ੍ਰਹਾਰ ਧਨੁੱਖ ਦੇ ਨਾਲ ਸਤਿਗੁਰੂ ਨੇ ਕੀਤਾ ਹੈ। ਕਹਿੰਦੇ ਇਹਨਾਂ ਹੰਕਾਰਿਆਂ ਹੋਇਆਂ ਦਾ ਹੰਕਾਰ ਗੁਰੂ ਕਲਗੀਧਰ ਸਾਹਿਬ ਸਤਿਗੁਰੂ ਪਾਤਸ਼ਾਹ ਨੇ ਮਿੱਟੀ ਵਿੱਚ ਰੋਲ ਕੇ ਰੱਖ ਦਿੱਤਾ ਹੈ। ਮਚਿਓ ਘਮੰਡ ਦਾਰੂ ਨਾ ਕੰਮ। ਇਹ ਸਾਰੇ ਆਪਣਾ ਹੰਕਾਰ ਗਵਾ ਬੈਠੇ ਨੇ। ਤੇ ਕਵੀ ਜੀ ਕਹਿੰਦੇ ਹੋਰ ਤੁਹਾਨੂੰ ਭਾਈ ਕੀ ਗੱਲ ਅਸੀਂ ਦੱਸੀਏ। ਤੇ ਕਹਿੰਦੇ ਸਾਰਿਆਂ ਦੇ ਮੂੰਹ ਸੱਚੇ ਪਾਤਸ਼ਾਹ ਜੀ ਨੇ ਮੋੜ ਸੁੱਟੇ ਨੇ, ਤੇ ਇਸ ਕਰਕੇ ਇਹਨਾਂ ਦਾ ਹੰਕਾਰ ਹੈ ਜਿਹੜਾ ਇਹ ਡਿੱਗ ਪਿਆ ਹੈ। ਵੱਡੇ ਵੱਡੇ ਸੂਰਮੇ ਸਤਿਗੁਰਾਂ ਨੇ ਜੰਗ ਮੈਦਾਨ ਦੇ ਵਿੱਚ ਬਾਣਾਂ ਨਾਲ ਮਾਰ ਦਿੱਤੇ ਨੇ। ਕਹਿੰਦੇ ਮੂੜ ਨਾ ਕਛ ਵਸਾਈਐ। ਕਹਿੰਦੇ ਜਿਹੜੇ ਇਹ ਮੂਰਖ ਨੇ, ਕਹਿੰਦੇ ਇਹਨਾਂ ਨੂੰ ਹੁਣ ਕੁਛ ਸੁੱਝ ਨਹੀਂ ਰਿਹਾ ਹੈ ਕਿ ਕੀ ਕਰੀਏ, ਕਿੱਧਰ ਜਾਈਏ। ਪ੍ਰਬਾਦ ਸਾਰ ਸਾਰ ਸੰਗ ਡੇਢ ਜਾਮ ਬੀਤਾ। ਜੰਗ ਲੜਦਿਆਂ ਲੜਦਿਆਂ ਕਹਿੰਦੇ ਡੇਢ ਪਹਿਰ ਦਾ ਜਿਹੜਾ ਸਮਾਂ ਹੈ ਇਹ ਬੀਤ ਜਾਂਦਾ ਹੈ। ਹਜ਼ਾਰ ਹੂੰ ਖਪਾਏ ਵੀਰ ਭਾ ਹੰਕਾਰ ਰੀਤਿਓ। ਕਹਿੰਦੇ ਹਜ਼ਾਰਾਂ ਨੂੰ ਹੀ ਮਾਰ ਕਰਕੇ ਕਹਿੰਦੇ ਸਿੰਘਾਂ ਨੇ ਇਹਨਾਂ ਦਾ ਵੱਡਾ ਹੰਕਾਰ ਹੈ ਮਿੱਟੀ 'ਚ ਮਿਲਾ ਸੁੱਟਿਆ ਹੈ। ਲੋੜ ਨਹੀਂ ਹੈ, ਗੁਰੂ ਨੂੰ ਆਪਾਂ ਐਂ ਘੇਰਾ ਪਾ ਕੇ ਫੜ ਲੈਣਾ ਹੈ, ਤੇ ਜੇ ਨਾ ਫੜਿਆ ਗਿਆ ਫਿਰ ਜੰਗ ਮੈਦਾਨ 'ਚ ਵੱਢ ਸੁੱਟਾਂਗੇ। ਹੁਣ ਇਹ ਹੰਕਾਰ ਦੇ ਨਾਲ ਤੁਰੇ ਸਨ ਕਿ ਸਾਡੇ ਨਾਲ ਲੱਖਾਂ ਗਿਣਤੀ ਹੈ, ਸਾਡੇ ਕੋਲ ਹਥਿਆਰ ਵੀ ਜ਼ਿਆਦੇ ਨੇ, ਤੇ ਇਸ ਕਰਕੇ ਅਸੀਂ ਹੁਣ ਚਾਰੇ ਪਾਸੇ ਤੋਂ ਘੇਰਾ ਪਾ ਕੇ ਮਾਰਨਾ ਹੈ ਸਿੰਘਾਂ ਉੱਤੇ ਸੱਚੇ ਪਾਤਸ਼ਾਹ ਨੂੰ। ਪਰ।